ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਸੀਐਮ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹ ਮੰਗਲਵਾਰ ਸ਼ਾਮ ਨੂੰ ਐਲਜੀ ਦਫ਼ਤਰ ਪਹੁੰਚੇ ਅਤੇ ਉਪ ਰਾਜਪਾਲ ਵੀ ਕੇ ਸਕਸੇਨਾ ਨੂੰ ਆਪਣਾ ਅਸਤੀਫਾ ਸੌਂਪਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਦੀ ਬੈਠਕ 'ਚ ਆਤਿਸ਼ੀ ਨੂੰ ਸੀਐਮ ਅਹੁਦੇ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਅਰਵਿੰਦ ਕੇਜਰੀਵਾਲ ਨੇ ਐਤਵਾਰ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਉਦੋਂ ਹੀ ਬੈਠਣਗੇ ਜਦੋਂ ਜਨਤਾ ਉਹਨਾਂ ਨੂੰ ਇਮਾਨਦਾਰੀ ਦਾ ਪ੍ਰਮਾਣ ਪੱਤਰ ਦੇਵੇਗੀ। ਆਤਿਸ਼ੀ ਨੇ ਕੇਜਰੀਵਾਲ ਦਾ ਉੱਤਰਾਧਿਕਾਰੀ ਚੁਣੇ ਜਾਣ ਤੇ ਪਾਰਟੀ ਮੁਖੀ ਦਾ ਧੰਨਵਾਦ ਕੀਤਾ, ਉਹਨਾਂ ਨੂੰ ਉਹਨਾਂ ਨੂੰ ਆਪਣਾ ਗੁਰੂ ਦੱਸਿਆ। ਆਤਿਸ਼ੀ ਦਿੱਲੀ ਦੀ ਤੀਜੀ ਮਹਿਲਾ ਮੁੱਖ ਮੰਤਰੀ ਹੋਵੇਗੀ। ਉਹਨਾਂ ਤੋਂ ਪਹਿਲਾਂ ਭਾਜਪਾ ਨੇਤਾ ਸੁਸ਼ਮਾ ਸਵਰਾਜ ਅਤੇ ਕਾਂਗਰਸ ਦੀ ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਰਹਿ ਚੁੱਕੇ ਹਨ। ਆਤਿਸ਼ੀ ਨੇ ਦਿੱਲੀ ਦਾ ਮੁੱਖ ਮੰਤਰੀ ਬਣਨ ਤੋਂ ਬਾਅਦ ਆਪਣੀ ਪਹਿਲੀ ਪ੍ਰਤੀਕਿਰਿਆ 'ਚ ਕਿਹਾ ਕਿ ਇੱਕ ਪਾਸੇ ਖੁਸ਼ੀ ਹੈ, ਦੂਜੇ ਪਾਸੇ ਦੁੱਖ ਵੀ ਹੈ। ਦੁੱਖ ਦੀ ਗੱਲ ਇਹ ਹੈ ਕਿ ਪ੍ਰਸਿੱਧ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਰਹੇ ਹਨ। ਅਗਲੇ ਕੁਝ ਮਹੀਨਿਆਂ ਤੱਕ ਮੈਂ ਸਿਰਫ ਇੱਕ ਹੀ ਟੀਚੇ ਤੇ ਕੰਮ ਕਰਾਂਗਾ। ਇਹ ਟੀਚਾ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਬਹਾਲ ਕਰਨਾ ਹੋਵੇਗਾ।
मेरा अपने सभी कार्यकर्ताओं से, सभी विधायक साथियों से, दिल्ली के लोगों से बस एक ही अनुरोध है, आप में से कोई मुझे बधाई मत दीजिएगा, आप में से कोई मुझे माला मत पहनाइएगा, क्योंकि मेरे लिए और मुझे लगता है सभी दिल्ली वालों के लिए ये एक बहुत दुख की घड़ी है कि दिल्ली के चहेते मुख्यमंत्री को आज ने आज इस्तीफ़ा दिया है। मैं एक बार फिर अरविंद केजरीवाल जी का धन्यवाद करती हूँ जो उन्होंने मुझ पर भरोसा दिलाया, मुझे मुझ पर भरोसा दिखाया है। और मैं दिल्ली के लोगों की तरफ से फिर से एक बार ये कहूँगी कि वो जल्द ही आने वाले चुनाव के बाद अरविंद केजरीवाल जी को अपना मुख्यमंत्री देखना चाहते हैं। धन्यवाद।
ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਹੜਾ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਵਿੱਚ ਬਿੱਲ ਪਾਸ ਕੀਤਾ ਗਿਆ ਸੀ, ਉਸ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮਨਜ਼ੂਰੀ ਦੇ ਦਿੱਤੀ ਹੈ। ਮਾਨਸੂਨ ਸੈਸ਼ਨ ਵਿੱਚ ਮਾਨ ਸਰਕਾਰ ਨੇ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ ਦੋ ਹਜ਼ਾਰ ਚੌਵੀ ਲਿਆਂਦਾ ਸੀ। ਨਵੇਂ ਰਾਜਪਾਲ ਵੱਲੋਂ ਬਿੱਲ ਨੂੰ ਹਰੀ ਝੰਡੀ ਦਿੱਤੇ ਜਾਣ ਨਾਲ ਇਹ ਹੁਣ ਕਾਨੂੰਨ ਬਣ ਜਾਵੇਗਾ, ਜਿਸ ਨਾਲ ਪੰਚਾਇਤੀ ਚੋਣਾਂ ਵਿੱਚ ਰਾਖਵੀਂਕਰਨ ਦੀ ਪੁਰਾਣੀ ਪ੍ਰਥਾ ਬਹਾਲ ਹੋ ਗਈ ਹੈ। ਇਸ ਸੋਧ ਮਗਰੋਂ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇਸ ਬਿੱਲ ਨੂੰ ਹਰੀ ਝੰਡੀ ਦੇਣਾ ਰਾਜ ਭਵਨ ਤੇ ਸੂਬਾ ਸਰਕਾਰ ਵਿਚਾਲੇ ਸੁਖਾਵੇਂ ਰਿਸ਼ਤੇ ਵੱਲ ਵੀ ਇਸ਼ਾਰਾ ਕਰਦਾ ਹੈ। ਪੰਜਾਬ ਵਿਧਾਨ ਸਭਾ ਦੇ ਲੰਘੇ ਮਾਨਸੂਨ ਸੈਸ਼ਨ ਵਿੱਚ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ ਦੋ ਹਜ਼ਾਰ ਚੌਵੀ ਪਾਸ ਕੀਤਾ ਗਿਆ ਸੀ, ਜਿਸ ਨੂੰ ਰਾਜਪਾਲ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸਦਨ ਨੇ ਪੰਜਾਬ ਪੰਚਾਇਤੀ ਰੂਲਜ਼ ਵਿੱਚ ਵੀ ਸੋਧ ਕੀਤਾ ਸੀ। ਇਸ ਸੋਧ ਮਗਰੋਂ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ।
ਇਸ ਦੀ ਪ੍ਰਵਾਨਗੀ ਰਾਜਪਾਲ ਤੋਂ ਲੈਣੀ ਜ਼ਰੂਰੀ ਹੁੰਦੀ ਹੈ। ਸੋਧ ਬਿੱਲ ਨੂੰ ਪ੍ਰਵਾਨਗੀ ਮਿਲਣ ਨਾਲ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਤੇਜ਼ ਹੋ ਜਾਵੇਗੀ। ਪੰਜਾਬ ਸਰਕਾਰ ਅਕਤੂਬਰ ਦੇ ਅੱਧ 'ਚ ਪੰਚਾਇਤੀ ਚੋਣਾਂ ਕਰਵਾਉਣ ਦੇ ਰੋਹ ਵਿੱਚ ਹੈ। ਪੰਜਾਬ ਰਾਜ ਐਕਟ ਦੀ ਧਾਰਾ ਬਾਰਾਂ ਚਾਰ 'ਚ ਸੋਧ ਹੋਣ ਨਾਲ ਹੁਣ ਸਰਪੰਚਾਂ ਦੇ ਰਾਖਵਾਂਕਰਨ ਲਈ ਬਲਾਕ ਇਕਾਈ ਮੰਨ ਕੇ ਰਾਖਵਾਂਕਰਨ ਦਾ ਨਵਾਂ ਰੋਸਟਰ ਤਿਆਰ ਹੋਵੇਗਾ, ਜਦੋਂ ਕਿ ਪਹਿਲਾਂ ਜ਼ਿਲ੍ਹੇ ਨੂੰ ਇਕਾਈ ਮੰਨਿਆ ਜਾਂਦਾ ਸੀ। ਰਾਖਵਾਂਕਰਨ ਦੇ ਪੈਟਰਨ 'ਚ ਬਦਲਾਅ ਨਾਲ ਰਾਖਵਾਂਕਰਨ ਦੀ ਰੋਸਟਰ ਨਵੇਂ ਸਿਰਿਓਂ ਤਿਆਰ ਹੋਵੇਗਾ। ਅਤੇ ਹੁਣ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਹੜਾ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਵਿੱਚ ਬਿੱਲ ਪਾਸ ਕੀਤਾ ਗਿਆ ਸੀ, ਉਸ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮਨਜ਼ੂਰੀ ਦੇ ਦਿੱਤੀ ਹੈ। ਮਾਨਸੂਨ ਸੈਸ਼ਨ ਵਿੱਚ ਮਾਨ ਸਰਕਾਰ ਨੇ ਪੰਚਾਇਤੀ ਰਾਜ ਸੋਧ ਬਿੱਲ ਦੋ ਹਜ਼ਾਰ ਚੌਵੀ ਲਿਆਂਦਾ ਸੀ। ਇਸ ਸੋਧ ਮਗਰੋਂ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਪੰਜਾਬ ਸਰਕਾਰ ਨੇ ਸੂਬੇ ਦੀ ਖੇਤੀ ਨੀਤੀ ਦਾ ਖਰੜਾ ਤਿਆਰ ਕਰ ਦਿੱਤਾ ਹੈ। ਇਸ ਖਰੜੇ ਨੂੰ ਸੂਬਾ ਸਰਕਾਰ ਨੇ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਸਿਆਸੀ ਅਤੇ ਗੈਰ ਸਿਆਸੀ ਕੋਲ ਸੁਝਾਅ ਲੈਣ ਲਈ ਭੇਜਿਆ ਗਿਆ ਹੈ। ਪੰਜਾਬ ਸਰਕਾਰ ਵੱਲੋਂ ਖੇਤੀ ਨੀਤੀ ਦਾ ਖਰੜਾ ਜਾਰੀ ਕੀਤਾ ਗਿਆ ਹੈ, ਜਿਸ ਨੂੰ ਧਿਆਨ ਕਰਨ ਲਈ ਇੱਕ ਲੱਖ ਤੋਂ ਵੱਧ ਲੋਕਾਂ ਦੇ ਵਿਚਾਰ ਲਏ ਗਏ ਹਨ ਤੇ ਮਾਹਿਰਾਂ ਦੀ ਰਾਏ ਲਈ ਗਈ ਹੈ। ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਪੈਨਸ਼ਨ ਦੇਣ ਦੀ ਪੇਸ਼ਕਸ਼ ਹੈ। ਭੂਮੀਗਤ ਪਾਣੀ ਦੀ ਸੰਭਾਲ ਅਤੇ ਜੈਵਿਕ ਖਾਦਾਂ ਦੀ ਕਾਸ਼ਤ ਨੂੰ ਉਤਸ਼ਾਹਿਤ ਕਰਨ ਦਾ ਉਦੇਸ਼ ਹੈ। ਪਾਣੀ ਬਚਾਓ ਪੈਸਾ ਕਮਾਓ ਸਕੀਮ ਸ਼ੁਰੂ ਕਰਨ ਦਾ ਵੀ ਪ੍ਰਬੰਧ ਹੈ। ਕਿਸਾਨ ਜਥੇਬੰਦੀਆਂ ਦੇ ਸੁਝਾਅ ਆਉਣ ਮਗਰੋਂ ਹੀ ਸੂਬਾ ਸਰਕਾਰ ਵੱਲੋਂ ਖੇਤੀ ਨੀਤੀ ਨੂੰ ਅਮਲੀ ਰੂਪ ਦਿੱਤਾ ਜਾਵੇਗਾ। ਇਹ ਨੀਤੀ ਪੰਜਾਬ ਰਾਜ ਕਿਸਾਨ ਅਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਡਾਕਟਰ ਸੁਖਪਾਲ ਸਿੰਘ ਦੀ ਅਗਵਾਈ ਹੇਠ ਗਿਆਰਾਂ ਮੈਂਬਰੀ ਕਮੇਟੀ ਵੱਲੋਂ ਤਿਆਰ ਕੀਤੀ ਗਈ ਹੈ। ਇਸ ਨੀਤੀ ਨੂੰ ਪੰਜਾਬ ਦੇ ਇੱਕ ਲੱਖ ਤੋਂ ਵੱਧ ਕਿਸਾਨਾਂ ਦੇ ਸੁਝਾਵਾਂ ਨਾਲ ਤਿਆਰ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀ ਗਈ ਖੇਤੀਬਾੜੀ ਨੀਤੀ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ-ਨਾਲ ਵਾਤਾਵਰਣ ਦਾ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਖੇਤੀ ਨੀਤੀ ਵਿੱਚ ਧਰਤੀ ਹੇਠਲਾ ਪਾਣੀ ਬਚਾਉਣ ਅਤੇ ਜੈਵਿਕ ਖੇਤੀ ਨੂੰ ਪ੍ਰਫੁੱਲਤ ਕਰਨ ਦੀਆਂ ਸਿਫਾਰਸ਼ਾਂ ਕੀਤੀਆਂ ਗਈਆਂ ਹਨ। ਇਸ ਤੋਂ ਇਲਾਵਾ ਪੰਜਾਬ ਨੂੰ ਬੀਜ ਹੱਬ ਵਜੋਂ ਵਿਕਸਿਤ ਕਰਨ ਲਈ ਵੀ ਵਿਉਂਤਬੰਦੀ ਕਰਨ ਦੀ ਗੱਲ ਕੀਤੀ ਗਈ ਹੈ। ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਦਾ ਮੁੱਦਾ ਪੰਜਾਬ ਦੇ ਵਿੱਚ ਗਰਮਾਇਆ ਹੋਇਆ ਹੈ। ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਆਵਾਜ਼ ਚੁੱਕੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਰਵੱਈਆ ਤਾਨਾਸ਼ਾਹ ਵਾਲਾ ਹੈ। ਮਾਲਵਿੰਦਰ ਸਿੰਘ ਮਾਲੀ ਸੀਨੀਅਰ ਸਿਟੀਜ਼ਨ ਹਨ ਅਤੇ ਬਿਨਾਂ ਵਾਰੰਟ ਮਾਲਵਿੰਦਰ ਸਿੰਘ ਮਾਲੀ ਨੂੰ I T act ਦੇ ਤਹਿਤ ਕੇਸ ਦਰਜ ਕਰ ਗ੍ਰਿਫਤਾਰੀ ਕੀਤੀ ਗਈ ਹੈ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਸਰਦਾਰ ਮਲਵਿੰਦਰ ਸਿੰਘ ਮਾਲੀ, ਜਿਹੜੇ ਕਿ ਪੰਜਾਬ ਦੇ ਨਾ ਪੰਜਾਬ ਪੱਖੀ ਇੱਕ ਨੋਨ ਬੜੀ ਮਸ਼ਹੂਰ ਆਵਾਜ਼ ਆ। ਉਹ ਪੋਲੀਟੀਕਲ ਐਨਾਲਿਸਟ ਵੀ ਨੇ। ਉਹ ਜ਼ਿਆਦਾ ਤੌਰ ਬੈਠ ਕੇ ਸੋਸ਼ਲ ਮੀਡੀਆ ਤੇ, ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਤੇ ਜਾਂ ਮੀਡੀਆ ਵਾਲਿਆਂ ਦੇ ਨਾਲ ਚਰਚਾ ਕਰਦੇ ਨੇ, ਪੰਜਾਬ ਦੇ ਹਾਲਾਤਾਂ ਨੂੰ ਐਨਾਲਾਈਜ਼ ਕਰਦੇ ਨੇ ਔਰ ਜਿੱਥੇ ਕਿਤੇ ਪੰਜਾਬ ਦੀ ਗੱਲ ਹੁੰਦੀ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਪੰਜਾਬ ਦੇ ਹੱਕ ਵਿੱਚ ਹਮੇਸ਼ਾ ਬੋਲਦੇ। ਕੱਲ ਰਾਤ ਪਟਿਆਲੇ ਉਹਨਾਂ ਦੀ ਰਿਹਾਇਸ਼ ਤੋਂ ਲੇਟ ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੀਡੀਓ ਟਵਿੱਟਰ ਦੇ ਉੱਤੇ ਔਰ ਫੇਸਬੁੱਕ ਦੇ ਉੱਤੇ ਤੁਸੀਂ ਸ਼ਾਇਦ ਦੇਖ ਲਈ ਹੋਵੇਗੀ। ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ ਵਾਂ। ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਪੰਜਾਬ ਦੀ ਸਰਕਾਰ ਕਿਸੇ ਵਿਅਕਤੀ ਨੂੰ ਬੋਲਣ ਤੇ ਵੀ ਅਰੈਸਟ ਕਰ ਸਕਦੀ ਆ। ਔਰ ਇਹ ਸਾਡਾ ਇੱਕ ਮੁੱਢਲਾ ਅਧਿਕਾਰ ਹੈ, ਸਾਡੇ ਸੰਵਿਧਾਨ ਨੇ ਇਸ ਦੇਸ਼ ਵਿੱਚ ਦਿੱਤਾ, ਫੰਡਾਮੈਂਟਲ ਰਾਈਟ ਕਹਿੰਦੇ, ਫਰੀਡਮ ਟੂ ਸਪੀਚ। ਪਹਿਲਾਂ ਆਪਣੇ ਵਿਰੋਧੀਆਂ ਨੂੰ, ਕਿਸੇ ਨੂੰ ਐਨਡੀਪੀਐਸ ਕੇਸ ਤੱਕਤਾ, ਕਿਸੇ ਨੂੰ ਭ੍ਰਿਸ਼ਟਾਚਾਰ ਦੇ ਕੇਸ ਤੱਕਤਾ, ਕਿਸੇ ਨੂੰ ਕੋਈ ਹੋਰ ਕੇਸ 'ਚ ਧੱਕਤਾ ਅੰਦਰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਆਪਣੇ ਚੁਣ ਚੁਣ ਕੇ ਵਿਰੋਧੀਆਂ ਨੂੰ, ਔਰ ਇਹ ਸੁਨੇਹਾ ਦਿੱਤਾ ਸਾਰੀ ਪੋਲੀਟੀਕਲ ਜਮਾਤ ਨੂੰ ਕਿ ਖਬਰਦਾਰ, ਜੇ ਤੁਸੀਂ ਪੰਜਾਬ ਦੇ ਸਰਕਾਰ ਮੌਜੂਦਾ ਦੇ ਖਿਲਾਫ ਬੋਲੋਗੇ ਤੇ ਉਹੀ ਹਸ਼ਰ ਕਰਾਂਗੇ ਜੋ ਅਸੀਂ ਖਹਿਰੇ ਦਾ ਕੀਤਾ ਜਾਂ ਭਾਨੇ ਸਿੱਧੂ ਦਾ ਕੀਤਾ ਜਾਂ ਕਾਂਗਰਸ ਦੇ ਬਹੁਤ ਸਾਰੇ ਦਰਜਨ ਤੋਂ ਉੱਤੇ ਆਗੂਆਂ ਦਾ ਕੀਤਾ, ਉਹ ਹਸ਼ਰ ਕਰਾਂਗੇ। ਉਹਦਾ ਨਤੀਜਾ ਹੋਇਆ ਕਿ ਹੌਲੀ ਹੌਲੀ ਲੋਕੀ ਦੱਬ ਗਏ, ਲੋਕੀ ਡਰਦੇ ਨੇ, ਘਰਾਂ 'ਚ ਪਰਿਵਾਰ ਨੇ, ਬੱਚੇ ਨੇ, ਔਰਤਾਂ ਨੇ। ਤੇ ਹੁਣ ਤਾਂ ਇੰਟੋਲਰੈਂਸ ਜਿਹਨੂੰ ਕਹਿੰਦੇ ਕਿ ਆਪਣੀ ਕ੍ਰਿਟਿਸਿਜ਼ਮ ਦਾ ਮਾਦਾ ਇੰਨਾ ਛੋਟਾ ਜਿਹਾ ਹੋ ਗਿਆ ਹੈ ਹਿਰਦਾ ਕਿ ਹੁਣ ਜਿਹੜਾ ਕੋਈ ਸੋਸ਼ਲ ਮੀਡੀਆ ਤੇ ਵੀ ਬੋਲਦਾ ਉਹਦੇ ਤੇ ਵੀ ਪਰਚੇ ਦਰਜ ਕਰਤੇ। ਕੋਈ IT act ਆ ਮੇਰਾ ਖਿਆਲ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ, ਜਿਹੜਾ ਬੀਜੇਪੀ ਮੋਦੀ ਸਰਕਾਰ ਨੇ ਤਿੰਨ ਬੀਐਨਐਸ ਕਾਨੂੰਨ ਆਲਟਰ ਕੀਤੇ ਨੇ ਅਮੈਂਡਮੈਂਟ ਕਰਕੇ, ਉਹਨਾਂ ਨੂੰ ਬਹੁਤ ਕਰੜੇ ਕਰਤਾ, ਉਹਨਾਂ ਨੂੰ ਬਹੁਤ ਸਖਤ ਕਰਤਾ। ਸ਼ਾਇਦ ਉਹਦੇ ਅਧੀਨ ਨਾ ਗ੍ਰਿਫਤਾਰੀ ਹੋਵੇ, ਕਿਉਂਕਿ ਨਾਰਮਲ ਕੋਰਸ ਵਿੱਚ ਤਿੰਨ ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਵਿੱਚ ਤੁਹਾਨੂੰ ਪੁਲਿਸ ਨੋਟਿਸ ਦਿੰਦੀ ਆ, ਤੁਹਾਨੂੰ ਬੁਲਾਉਂਦੀ ਆ ਔਰ ਮੌਕਾ ਦਿੰਦੀ ਆ ਤੁਹਾਨੂੰ ਆਪਣੀ ਗੱਲ ਰੱਖਣ ਦਾ। ਲੇਕਿਨ ਇੱਥੇ ਤਾਂ ਰਾਤ ਨੂੰ ਝਪੱਟਾ ਮਾਰਿਆ ਉਹਦੇ ਘਰ ਵੜ ਕੇ। ਔਰ ਯਾਦ ਰਹੇ ਕਿ ਮੇਰਾ ਖਿਆਲ ਮਾਲਵਿੰਦਰ ਸਿੰਘ ਮਾਲੀ ਇੱਕ ਸੀਨੀਅਰ ਸਿਟੀਜ਼ਨ ਵੀ, ਇੱਕ ਰਿਸਪੈਕਟੇਬਲ ਇਨਸਾਨ ਹੈ, ਆਪਣੇ ਘਰ ਵਿੱਚ ਬੈਠੇ ਸੀਗੇ, ਕੋਈ ਵਾਰੰਟ ਨਹੀਂ, ਕੋਈ ਕਾਰਨ ਨਹੀਂ, ਬਸ ਦੱਸਾਂਗੇ ਦੱਸਾਂਗੇ ਚੱਕ ਕੇ ਤੇ ਉਸ ਨੂੰ ਲੈ ਗਏ ਨੇ। IT act ਵਿੱਚ ਸਿਰਫ ਕੋਈ ਬੋਲਣ ਵਾਸਤੇ, ਕੋਈ ਲਿਖਣ ਵਾਸਤੇ। ਇਹ ਮੈਂ ਸਮਝਦਾ ਕਿ ਤਾਨਾਸ਼ਾਹੀ ਜਿਹੜੀ ਹੈ ਤਾਂ ਫਿਰ ਬੀਜੇਪੀ ਨਾਲੋਂ ਵੀ ਜ਼ਿਆਦਾ ਰਿਕਾਰਡ ਤੋੜਤਾ ਆਪਣੀ ਸਰਕਾਰ ਨੇ। ਔਰ ਕੱਲ ਪਰਸੋਂ ਹੀ ਕੇਜਰੀਵਾਲ ਸਾਹਿਬ ਜੋ ਬਾਹਰ ਆਏ ਨੇ, ਉਹਨਾਂ ਨੇ ਬਹੁਤ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਇਆ ਕਿ ਬੀਜੇਪੀ ਨਾਲ ਬੀਜੇਪੀ ਨੇ, ਮੋਦੀ ਕੇਂਦਰ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਸਾਡੇ ਤੇ ਝੂਠੇ ਪਰਚੇ ਦਰਜ। ਇੱਕ ਮਿੰਟ ਮੰਨ ਕੇ ਚੱਲੀਏ ਕਿ ਝੂਠੇ ਪਰਚੇ ਨੇ, ਕੀ ਤੁਸੀਂ ਪੰਜਾਬ ਦੇ ਵਿੱਚ ਘੱਟ ਕਰ ਰਹੇ ਹੋ ਲੋਕਾਂ ਦੇ ਨਾਲ? ਔਰ ਇਹ ਜਿਹੜਾ ਤੁਸੀਂ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਉਹਦੇ ਘਰੋਂ ਜਾ ਕੇ, ਇੱਕ ਸੀਨੀਅਰ ਸਿਟੀਜ਼ਨ ਨੂੰ, ਇੱਕ ਇੱਕ ਸਤਿਕਾਰਯੋਗ ਚੰਗਾ ਪੰਜਾਬ ਦੀ ਜਾਣੀ ਪਛਾਣੀ ਆਵਾਜ਼ ਨੂੰ, ਤੁਸੀਂ ਇਹ ਮੈਸੇਜ ਦੇ ਰਹੇ ਸਾਰੇ ਜਿਹੜੇ ਨੈਟੀਜ਼ਨਸ ਕਹਿੰਦੇ ਨੇ, ਜਿਹੜੇ ਸੋਸ਼ਲ ਮੀਡੀਆ ਯੂਜ਼ਰਸ, ਕਿ ਖਬਰਦਾਰ, ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਜਿਹੜਾ ਉਹ ਪੰਜਾਬ ਸਰਕਾਰ ਦੇ ਖਿਲਾਫ ਨਾ ਕੋਈ ਲਿਖੇ ਤੇ ਨਾ ਕੋਈ ਬੋਲੇ। ਕੀ ਇਸ ਨੂੰ ਜਮਹੂਰੀਅਤ ਕਹਿੰਦੇ ਨੇ? ਕੀ ਇਸ ਨੂੰ ਬਦਲਾਵ ਕਹਿੰਦੇ ਨੇ? ਕੀ ਤੁਸੀਂ ਇਹ ਚੇਂਜ ਲੈ ਕੇ ਆਉਣਾ ਚਾਹੁੰਦੇ ਸੀ ਕਿ ਅਸੀਂ ਤਾਂ ਇੱਕ ਅਨਡਿਕਲੇਅਰਡ ਐਮਰਜੈਂਸੀ ਪੰਜਾਬ ਦੇ ਵਿੱਚ ਲਾਗੂ ਕਰਾਂਗੇ? ਦੋਸਤੋ, ਆਪਾਂ ਸਭ ਨੂੰ ਆਪਣੇ ਆਪਣੇ ਥਾਂ ਤੇ ਇਕੱਠੇ ਹੋ ਕੇ ਆਪਣੀ ਆਪਣੀ ਆਵਾਜ਼ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਬਦਲਾਖੋਰੀ ਦੇ ਤਹਿਤ ਨਿਸ਼ਾਨਾ ਬਣਾ ਕੇ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰਨੀ ਚਾਹੀਦੀ ਹੈ। ਆਪਣੇ ਕੋਲ ਬੜਾ ਪੁਰਾਣਾ ਵਿਰਸਾ ਵਾ, ਬਹੁਤ ਬਹੁਤ ਸਾਡੇ ਪੁਰਖਿਆਂ ਨਾਲ, ਸਾਡੇ ਗੁਰੂ ਸਾਹਿਬਾਨ ਨਾਲ, ਸਾਡੇ ਬਜ਼ੁਰਗਾਂ ਦੇ ਨਾਲ ਬਹੁਤ ਇਦਾਂ ਹੀ ਧੱਕਾ ਹੁੰਦਾ ਰਿਹਾ ਵਾ ਔਰ ਅੱਜ ਵੀ ਸਰਕਾਰਾਂ ਧੱਕਾ ਕਰ ਰਹੀਆਂ। ਔਰ ਦੇਖੋ, ਭਗਵੰਤ ਮਾਨ ਆਪ ਹੀ ਬੋਲ ਬੋਲ ਕੇ ਚੜਿਆ ਜਿੱਥੇ ਵੀ ਪਹੁੰਚਿਆ, ਅੱਜ ਮੁੱਖ ਮੰਤਰੀ ਬਣਿਆ, ਉਹ ਬੇਸਿਕਲੀ ਇੱਕ ਫਰੀਡਮ ਟੂ ਸਪੀਚ ਦੇ ਨਾਲ ਹੀ ਚੜਿਆ ਵਾ। ਕਿਤੇ ਕੋਈ ਲੈਕਚਰ ਕਰਤਾ, ਕਿਤੇ ਕੋਈ ਕਾਮੇਡੀ ਕਰਤੀ, ਕਿਤੇ ਕੋਈ ਚੁਟਕਲਾ ਸੁਣਾਤਾ ਤੇ ਲੋਕਪ੍ਰਿਯਤਾ ਗੇਨ ਕਰਕੇ ਤੇ ਚੀਫ ਮਿਨਿਸਟਰ ਬਣਿਆ। ਹੁਣ ਦੂਜਿਆਂ ਨੂੰ ਕਹਿੰਦਾ ਤੁਸੀਂ ਬੋਲਣਾ ਨਹੀਂਗਾ। ਇਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ। ਅਗਰ ਅਰਵਿੰਦ ਕੇਜਰੀਵਾਲ ਸਾਹਿਬ ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ, ਘੱਟੋ ਘੱਟ ਕੁਝ ਤੁਸੀਂ ਸੁਧਾਰ ਕਰਕੇ ਦਿਖਾਓ ਪੰਜਾਬ ਦੇ ਵਿੱਚ, ਕਿਉਂਕਿ ਤੁਸੀਂ ਆਪ ਹੁਣੇ ਛੇ ਮਹੀਨੇ ਜੇਲ੍ਹ ਕੱਟ ਕੇ ਆਏ ਹੋ ਔਰ ਜੇਲ੍ਹ ਵਿੱਚ ਹਰ ਵਿਅਕਤੀ ਨੂੰ ਇੱਕ ਪੂਰੀ ਜ਼ਿੰਦਗੀ ਦੀ ਰੀਲ ਘੁੰਮਦੀ ਕਿ ਮੈਂ ਕਿਹਦੇ ਕਿਹਦੇ ਨਾਲ ਅਨਿਆਏ ਕੀਤਾ, ਧੱਕਾ ਕੀਤਾ। ਜੇ ਆਪਾਂ ਹੁਣ ਵੀ ਸਬਕ ਨਹੀਂ ਸਿੱਖਾਂਗੇ ਤਾਂ ਫਿਰ ਤਾਂ ਮੈਂ ਕਹਿੰਦਾ ਬੀਜੇਪੀ ਦੀ ਸਰਕਾਰ ਜਸਟੀਫਾਈਡ ਹੈ, ਜਿਹਨੂੰ ਮਰਜ਼ੀ ਚੱਕ ਥੱਲ ਕੇ ਅੰਦਰ ਦਿਆ ਕਰੇਗੀ ਤੇ ਸਾਰੇ ਪਿੱਛੋਂ ਸਪੋਰਟ ਕਰਿਆ ਕਰਨਗੇ। ਅਗਰ ਤੁਸੀਂ ਪੰਜਾਬ ਦੇ ਵਿੱਚ ਹੋ ਰਹੀਆਂ ਗੈਰ ਕਾਨੂੰਨੀ ਗ੍ਰਿਫਤਾਰੀਆਂ ਨੂੰ ਤੁਸੀਂ ਰੋਕੋਗੇ, ਅਸੀਂ ਤੁਹਾਡੀ ਇਮਦਾਦ ਕਰਾਂਗੇ। ਜਦੋਂ ਤੁਹਾਡੇ ਨਾਲ ਕੋਈ ਗੱਲ ਗਲਤ ਹੋਵੇਗੀ, ਯਾਦ ਰਹੇ ਕਿ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਤੁਹਾਡੀ ਕੁੱਲ ਪਾਰਟੀ ਦੀ ਆਵਾਜ਼ ਉਨੀ ਨਹੀਂ ਸੀਗੀ ਜਿਹਦੇ ਵਿੱਚ ਜੇ ਤੁਸੀਂ ਪੰਜਾਬ ਦੇ ਵਿੱਚ ਨਿਆਂ ਕਰਦੇ ਤੇ ਪੰਜਾਬ 'ਚੋਂ ਆਵਾਜ਼ ਸਭ ਤੋਂ ਜ਼ਿਆਦਾ ਤੁਹਾਡੇ ਹੱਕ ਵਿੱਚ ਉੱਠਣੀ ਸੀ। ਤੁਸੀਂ ਬਹੁਤ ਉੱਥੇ ਕੋਸ਼ਿਸ਼ ਕੀਤੀ ਕਿ ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾਵਾਂਗੇ, ਲੋਕਾਂ ਨੇ ਤਾਂ ਤੁਹਾਨੂੰ ਬੀਜੇਪੀ ਦੇ ਮੁਕਾਬਲੇ ਦੇ ਉੱਤੇ ਸੱਤ ਸੀਟਾਂ ਤੇ ਹਰਾਤਾ ਦਿੱਲੀ ਤੋਂ। ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਮੁੱਖ ਮੰਤਰੀ ਉਦੋਂ ਬਣੂੰਗਾ ਕਿ ਜਦੋਂ ਮੈਨੂੰ ਲੋਕੀ ਦੁਬਾਰਾ ਕੁਰਸੀ ਤੇ ਬਿਠਾਉਣਗੇ। ਉਹ ਤਾਂ ਮੈਂਡੇਟ ਤਾਂ ਐਕਚੁਅਲੀ ਲੋਕ ਸਭਾ ਵਿੱਚ ਆ ਚੁੱਕਾ, ਪਰ ਚਲੋ ਮੰਨ ਲਓ ਕਿ ਤੁਸੀਂ ਕਹਿੰਦੇ ਮੈਂਡੇਟ, ਤੁਸੀਂ ਮੈਂਡੇਟ ਦੀ ਰਿਸਪੈਕਟ ਵੀ ਨਹੀਂ ਕਰ ਰਹੇ। ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਪਿਛਲੇ ਹੁਣ ਦੂਜੇ ਸਾਲ ਵਿੱਚ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕੀਤੇ ਆ, ਤੇ ਜੇ ਮੈਂਡੇਟ ਦੀ ਤੁਸੀਂ ਕਦਰ ਕਰਦੇ ਫਿਰ ਉਹਨੂੰ ਰਿਲੀਜ਼ ਕਰੋ। ਖਡੂਰ ਸਾਹਿਬ ਤੋਂ ਲੋਕਾਂ ਨੇ ਦੋ ਲੱਖ ਤੋਂ ਵੱਧ ਵੋਟਾਂ ਪਾ ਕੇ ਜਿਤਾ ਦਿੱਤਾ ਵਾ। ਸੋ ਕਿਸੇ ਗੱਲ ਦੇ ਉੱਤੇ ਤਾਂ ਆਪਣਾ ਪਹਿਰਾ ਦਿਓ ਜੋ ਤੁਸੀਂ ਅਸੂਲ ਘੜੇ ਸੀ ਅੱਜ ਤੋਂ ਦੋ ਹਜ਼ਾਰ ਚੌਦਾਂ ਅੰਦੋਲਨ ਦੇ ਰਾਹੀਂ ਨਿਕਲੀ ਪਾਰਟੀ। ਤੁਸੀਂ ਤਾਂ ਯਾਰ ਬੀਜੇਪੀ ਨਾਲੋਂ ਵੀ ਤੇ ਮਗਰਲੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਤਾਨਾਸ਼ਾਹੀ ਕੰਮ ਕਰ ਰਹੇ ਆ। ਮੇਰਾ ਮਲਵਿੰਦਰ ਸਿੰਘ ਮਾਲੀ ਨਾਲ ਕੋਈ ਸਰੋਕਾਰ ਨਹੀਂਗਾ, ਸਿਰਫ ਕਦੀ ਕਦਾਰ ਟੈਲੀਫੋਨ ਤੇ ਗੱਲ ਹੋਈ, ਪਰ ਮੈਨੂੰ ਦੁੱਖ ਹੋਇਆ ਜਿਸ ਢੰਗ ਦੇ ਨਾਲ ਉਹਨਾਂ ਨੂੰ ਘਰੋਂ ਜਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਸਿਰਫ ਮਹਿਜ਼ ਬੋਲਣ ਦੇ ਵਾਸਤੇ। This is highly deplorable, highly condemnable. ਔਰ ਕੋਈ ਵੀ ਚੰਗਾ ਵਿਅਕਤੀ ਜਿਹੜਾ ਥੋੜੀ ਜਿਹੀ ਵੀ ਸੋਚ ਰੱਖਦਾ, ਚਾਹੇ ਪੋਲੀਟੀਕਲ ਉਹਦੇ ਵਿਊਜ਼ ਸੌ ਪਾਸੇ ਡਿਫਰੈਂਟ ਹੋਣ, ਉਹ ਇਸ ਤਰ੍ਹਾਂ ਦੀ ਕਿਸੇ ਅਰੈਸਟ ਨੂੰ ਕੋਈ ਜਸਟੀਫਾਈ ਨਹੀਂ ਕਰੇਗਾ। ਪੰਜਾਬ ਦੇ ਸਮੂਹ ਨੈਟੀਜ਼ਨਸ ਨੂੰ, ਸੋਸ਼ਲ ਮੀਡੀਆ ਯੂਜ਼ਰਸ ਨੂੰ ਮੈਂ ਕਹੂੰਗਾ ਕਿ ਘੱਟੋ ਘੱਟ ਮੂਹਰੇ ਆਣ ਕੇ ਆਪਣੇ ਆਪਣੇ ਟਵਿੱਟਰ ਤੇ, ਆਪਣੇ ਆਪਣੇ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਔਰ ਜਿਹੜਾ ਹੈ ਫੇਸਬੁੱਕ ਤੇ ਇਸ ਗੈਰ ਕਾਨੂੰਨੀ ਜਿਹੜੀ ਅਰੈਸਟ ਕੀਤੀ ਮਲਵਿੰਦਰ ਸਿੰਘ ਮਾਲੀ ਦੀ, ਉਹਨੂੰ ਤੁਰੰਤ ਉਹਨੂੰ ਕੰਡੈਮ ਕੀਤਾ ਜਾਵੇ, ਉਹਨੂੰ ਉਹਦੀ ਨੁਕਤਾਚੀਨੀ, ਉਹਦੀ ਨਿਖੇਧੀ ਕੀਤੀ ਜਾਵੇ। ਮੈਂ ਵੀ ਇਸ ਤੋਂ ਬਾਅਦ ਦੇਖਦਾ ਕਿ ਕਿਸ ਤਰ੍ਹਾਂ ਨਾਲ ਆਪਣੇ ਸਾਥੀਆਂ ਨਾਲ, ਕਿਉਂਕਿ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਬੜੇ ਕਰੀਬੀ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਹੋ ਜਾਏ। ਡਾਕਟਰ ਗਾਂਧੀ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਦੇ, ਕੁਛ ਅਗਰ ਕੋਈ ਪ੍ਰੋਗਰਾਮ ਉਲੀਕਣ, ਕੋਈ ਉਹਦੇ ਲਈ ਹਾਂ ਦਾ ਨਾਰਾ ਮਾਰਨ ਤਾਂ ਮੈਂ ਜ਼ਰੂਰ ਉਹਦੇ ਵਿੱਚ ਸ਼ਾਮਲ ਹਾਂ, ਕਿਉਂਕਿ ਸਾਡੇ ਅੱਜ ਧਰਨਾ ਹੈ ਭੁਲੱਥ, ਸਾਰੇ ਸਟੇਟ ਵਿੱਚ ਕਾਂਗਰਸ ਪਾਰਟੀ ਨੇ ਧਰਨੇ ਰੱਖੇ ਨੇ। ਮੈਂ ਉੱਧਰ ਪਹੁੰਚਣਾ ਸੀ, ਇਸ ਕਰਕੇ ਉਸ ਤੋਂ ਬਾਅਦ ਵਿਹਲਾ ਹੋ ਕੇ ਮੈਂ ਇਹਨਾਂ ਸਾਰਿਆਂ ਦੇ ਨਾਲ ਜਾਂ ਪਹਿਲਾਂ ਵੀ ਚਰਚਾ ਕਰੂੰਗਾ। ਪਰ ਮੇਰੀ ਫਿਰ ਇੱਕ ਵਾਰ ਪੰਜਾਬ ਦੇ ਹਾਕਮਾਂ ਨੂੰ ਔਰ ਦਿੱਲੀ ਦੇ ਜਿਹੜੇ ਹਾਕਮ ਨੇ, ਜਿਹੜੇ ਰੋਜ਼ ਕਹਿੰਦੇ ਕਿ ਅਸੀਂ ਅਲੱਗ ਰਾਜਨੀਤੀ ਕਰਨੀ, ਉਹਨਾਂ ਨੂੰ ਮੇਰੀ ਬੇਨਤੀ ਕਹਿ ਲਓ, ਉਹਨਾਂ ਨੂੰ ਮੇਰਾ ਇੱਕ ਸੁਨੇਹਾ ਕਹਿ ਲਓ ਕਿ ਨਾ ਯਾਰ ਇੰਨਾ ਜ਼ੁਲਮ ਨਾ ਕਰੋ, ਤੁਹਾਡਾ ਜ਼ੁਲਮ ਦਾ ਭਾਂਡਾ ਭਰਦਾ ਜਾਂਦਾ ਵਾ। ਚਲੋ ਤੁਸੀਂ ਇੱਥੇ ਤਾਂ ਅੱਜ ਰਾਜ ਕਰਦੇ ਹੋ, ਪੁਲਿਸ ਵਾਲੇ ਤੁਹਾਡੇ ਨਾਲ, ਇਹਨਾਂ ਪੁਲਿਸ ਵਾਲਿਆਂ ਨੇ ਤੁਹਾਨੂੰ ਚੱਕਣਾ ਵਾ, ਕਿਉਂਕਿ ਉਹ ਅਕਾਲ ਪੁਰਖ ਦੀ ਅਦਾਲਤ ਵੀ ਬੈਠੀ ਹੈ। ਤੁਹਾਡੇ ਬੱਚਿਆਂ ਤੱਕ ਅਸਰ ਜਾਵੇਗਾ, ਯਾਦ ਰੱਖਣਾ, ਬੱਚਿਆਂ ਤੱਕ, ਅਗਲੀ ਪੀੜ੍ਹੀ ਤੱਕ ਗਲਤ ਕੀਤੇ ਹੋਏ ਕੰਮਾਂ ਦਾ ਜਿਹੜਾ ਖਮਿਆਜ਼ਾ ਵਾ, ਉਹ ਅਗਲੀ ਪੀੜ੍ਹੀ ਨੂੰ ਵੀ ਭੁਗਤਣਾ ਪੈਂਦਾ। ਇਸੇ ਨੂੰ ਤਾਂ ਕਰਮਾਂ ਦੀ ਥਿਉਰੀ ਕਹਿੰਦੇ ਆ। I am quite ਸ਼ੋਰ ਕਿ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਡੀਆ, ਸੰਜੇ ਸਿੰਘ ਜਿਹੜੇ ਆਪ ਜੇਲ੍ਹਾਂ ਕੱਟ ਕੇ ਆਏ ਨੇ, ਇਹ ਕਰਮਾਂ ਵਿੱਚ ਤਾਂ ਵਿਸ਼ਵਾਸ ਕਰਦੇ ਹੋਣਗੇ ਨਾ, ਕਰਮਾਂ ਦੀ ਕਰਮਾਂ ਦੀ ਥਿਉਰੀ ਵਿੱਚ ਤਾਂ ਵਿਸ਼ਵਾਸ ਕਰਦੇ ਹੋਣਗੇ ਕਿ ਜੋ ਤੁਸੀਂ ਕਿਸੇ ਨਾਲ ਕਰੋਗੇ ਉਹ ਤੁਹਾਡੇ ਨਾਲ ਅਲਟੀਮੇਟਲੀ ਬਾਉਂਡ ਆ, ਹੋਣਾ ਹੀ ਹੋਣਾ ਵਾ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਜੋ ਬੀਜੋਗੇ ਉਹੀ ਵੱਢੋਗੇ। ਸਾਨੂੰ ਸਾਰਿਆਂ ਨੂੰ ਪੰਜਾਬ ਵਿੱਚ ਗ੍ਰਿਫਤਾਰ ਕੀਤਾ, ਹੁਣ ਸਾਰਿਆਂ ਨੇ ਸਾਡੇ ਨਾਲੋਂ ਵੱਧ ਜੇਲ੍ਹਾਂ ਕੱਟੀਆਂ ਨੇ ਉੱਤੇ। ਤੇ ਜੇ ਆਪਾਂ ਹੁਣ ਵੀ ਨਹੀਂ ਸਿੱਖਾਂਗੇ ਤੇ ਮਲਵਿੰਦਰ ਸਿੰਘ ਮਾਲੀ ਵਰਗੇ ਬੰਦਿਆਂ ਨਾਲ ਸਿਰਫ ਬੋਲਣ ਦੇ ਉੱਤੇ ਆਪਾਂ ਪਰਚੇ ਦਰਜ ਕਰਕੇ ਉਹਨਾਂ ਨੂੰ ਚੱਕ ਕੇ ਲੈ ਜਾਵਾਂਗੇ, ਤਾਂ ਮੈਂ ਸਮਝਦਾ ਫਿਰ ਤਾਂ ਚਲੋ ਰੱਬ ਰਾਖਾ ਸਾਡੀ ਸਟੇਟ ਦਾ। ਅਸੀਂ ਤਾਂ ਪਹਿਲਾਂ ਵੀ ਲੜਦੇ ਸੀ ਪੰਜਾਬ ਦੇ ਲੋਕ, ਗਾਂਹ ਵੀ ਲੜਾਂਗੇ। ਇੱਦਾਂ ਆਪਣੀ ਆਵਾਜ਼ ਬੰਦ ਕਰਨ ਵਾਲੇ ਲੋਕਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਬਹਾਦਰ ਪੰਜਾਬੀ ਹਨ। ਸੋ ਅਗਰ ਹੋ ਸਕੇ ਪੰਜਾਬ ਸਰਕਾਰ ਆਵਾਜ਼ ਸੁਣਦੀ ਤਾਂ ਇਹਨੂੰ।
ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਭਾਜਪਾ ਨੇ ਰਵਨੀਤ ਬਿੱਟੂ ਤੇ ਕੰਗਣਾ ਰਣੌਤ ਵਰਗੇ ਕੁਝ ਅਜਿਹੇ ਆਗੂ ਸਿਰਫ ਕਾਂਗਰਸ ਅਤੇ ਰਾਹੁਲ ਗਾਂਧੀ ਖਿਲਾਫ ਬੋਲਣ ਲਈ ਰੱਖੇ ਹਨ। ਉਹ ਆਗੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਮੂਹਰੇ ਨੰਬਰ ਬਣਾਉਣ ਲਈ ਹੀ ਮਰਿਆਦਾ ਦੀ ਉਲੰਘਣਾ ਕਰਦਿਆਂ ਗਲਤ ਬਿਆਨਬਾਜ਼ੀ ਕਰਦੇ ਹਨ। ਰਵਨੀਤ ਬਿੱਟੂ ਵੱਲੋਂ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸਣ ਵਾਲੇ ਬਿਆਨ ਦੀ ਨਿਖੇਧੀ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਆਉਣ ਵਾਲਾ ਸਮਾਂ ਕਾਂਗਰਸ ਅਤੇ ਰਾਹੁਲ ਗਾਂਧੀ ਦਾ ਹੈ, ਇਸੇ ਲਈ ਭਾਜਪਾ ਵਾਲੇ ਡਰਦੇ ਹੋਏ ਰਾਹੁਲ ਗਾਂਧੀ ਨੂੰ ਨਿਸ਼ਾਨਾ ਬਣਾ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦੀ ਖੇਡ ਖਤਮ ਹੀ ਹੈ, ਅਗਲੀ ਵਾਰ ਨਿਸ਼ਚਿਤ ਤੌਰ ਤੇ ਕਾਂਗਰਸ ਦੀ ਸਰਕਾਰ ਬਣੇਗੀ।
ਦੇਖੋ, ਅ, ਰਵਨੀਤ ਸਿੰਘ ਬਿੱਟੂ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਏਗਾ। ਜਨਤਾ ਜਾਣ ਚੁੱਕੀ ਹੈ, ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਔਰ ਖਾਸ ਕਰਕੇ ਲੁਧਿਆਣਾ ਦੇ ਲੋਕ ਕਿ ਮਨਬੁੱਧੀ ਵਿਅਕਤੀ ਹੈ, ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਉਹਦੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ। ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ। ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਵਾਸਤੇ ਜਾਇਜ਼ ਨਹੀਂ ਹੈ। ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਪਣੀ ਕੀਤੀ ਹੈ, ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਅੱਤਵਾਦੀ ਕਹਿ ਦਿੱਤਾ। ਉਹ ਰਾਹੁਲ ਗਾਂਧੀ ਜਿਹਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਲੈ ਗਈ। ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਬੀਜੇਪੀ ਨੇ ਨਹੀਂ ਲੈ ਕੇ ਜਾਣਾ ਸੀਗਾ।
ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟ ਦਿੰਦਾ ਰਹਿੰਦਾ ਹੈ, ਇਸ ਤਰ੍ਹਾਂ ਦਾ ਆਦੀ ਹੈਗਾ। ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅੰਮ੍ਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ, ਕਦੇ ਉਹ ਕਹਿ ਦਿੰਦੇ ਆ ਕਿ ਨਹੀਂ, ਮੈਂ ਅੰਮ੍ਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਓ ਨੂੰ ਮਿਲਣ ਵਾਸਤੇ। ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ, ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮਾਫ ਕੀਤਾ ਹੈ, ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ। ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ, ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ। ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਬੋਲਦਾ ਹੈ ਤੁਸੀਂ ਜਾਣਦੇ ਹੋ, ਕਦੇ ਉਹ ਦਬਕਾ ਮਾਰਦਾ ਹੈ ਕਿ ਮਨਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ, ਸਰਕਾਰ ਤਾਂ ਹੈ ਨਹੀਂ। ਸੋ ਐਸਾ ਵਿਅਕਤੀ, ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ, ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ, ਇਹ ਚਲੇ ਜਾਣਗੇ। ਸੋ ਮੈਂ ਉਹਦੀ ਗੱਲ ਦਾ ਗੁੱਸਾ ਨਹੀਂ ਕਰਦਾ। ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ। ਇਹਦੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਹੈ। ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ ਛੇ ਸੱਤ ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਆ। ਕੰਗਣਾ ਰਣੌਤ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਣ ਨੇ ਕਹਿ ਦਿੱਤਾ ਕਿ ਕੰਗਣਾ, ਜਿਹੜਾ ਰਾਹੁਲ ਗਾਂਧੀ ਹੈ, ਉਹ ਵਿਨੇਸ਼ ਫੋਗਾਟ ਦਾ ਹੱਥ ਫੜੀ ਖੜਾ ਹੈ। ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ, ਇਹ ਅੱਜ ਉਹਦਾ ਸਪਸ਼ਟ ਹੁੰਦਾ। ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ। ਬ੍ਰਿਜ ਭੂਸ਼ਣ ਨੇ ਜੋ ਕੁਕਰਮ ਕੀਤਾ, ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਾਤ ਉਹਨਾਂ ਤੇ ਲੱਗੇ ਸਨ, ਉਹ ਸਾਰੀ ਦੁਨੀਆ ਜਾਣਦੀ ਹੈ। ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਿਲਾ ਲੈਣਾ, ਹੱਥ ਫੜ ਲੈਣਾ, ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਂਦੇ ਹਾਂ, ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਂਦੇ ਹਾਂ, ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ। ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ। ਉਹਨਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ। ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ। ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ। ਰਾਹੁਲ ਗਾਂਧੀ ਦੀ ਦਿਨ ਬ ਦਿਨ ਲੋਕਪ੍ਰਿਯਤਾ ਵੱਧਦੀ ਜਾ ਰਹੀ ਹੈ। ਸੋ ਇਸ ਕਰਕੇ ਇਹ ਸਾਰੇ ਪੰਜ ਚਾਰ ਬੰਦੇ ਆਪਣੇ ਆਪ ਨੂੰ ਇਹ ਜਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਿਤੈਸ਼ੀ ਹਾਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁਲ ਗਾਂਧੀ ਨੂੰ ਬੋਲਾਂਗੇ। Nothing more.